ਤੇ ਫੋਨ ਤਾਂ ਕੋਈ ਆ ਗਿਆ ਨਹੀਂ ਤੇ ਅਸੀਂ ਲਾਂਟਰੂਨ ਬਿੱਟੀ ਜਾ ਰਹੇ ਹਾਂ ਐਸਨ ਜੀ ਸਰ ਕੱਢਨੇ ਆਪਣੇ ਇਸ ਕਰਕੇ ਕਿਉਂ ਨਾ ਜਾਣੇ ਜਾਵਾਂ ਤੇ ਤੁਸੀਂ ਇਹਨਾਂ ਦਾ ਨੰਬਰ ਇੱਕ ਖਾਸ ਕਰਕੇ ਰੱਖੀਏ ਇਹ ਆਪਣੇ ਰਾ ਇੱਕ ਮੇਨ ਚੀਜ਼ ਫਤ ਹੈ ਕਿ ਸਰਵੇਖਣ ਕਰਨੀ ਆਦੀ ਆਪਾਂ ਕਹਿੰਦੇ ਇਸ ਟਾਈਮ ਤੇ ਸਰਵੇਖਣੀਆਂ ਸ਼ਤਾ 5:30 ਵਜੇ ਤੱਕ ਹੁਣ 5:30 ਹੋ ਗਏ 1:00 ਮਿੰਟ ਪਹਿਲਾਂ ਹਨੇਰਾ ਹੋ ਜਾਵੇਗਾ ਸਰ ਉਹ ਕਹਿੰਦਾ ਹਨੇਰਾ ਉਹ ਤੋਂ ਪਹਿਲਾਂ ਪਹਿਲਾਂ ਕੰਮ ਚੱਲੀਏ ਕੰਮ ਕਰ ਕੰਮ ਕਰਕੇ ਉਹ ਸਾਰੇ ਉਸੇ ਟਾਈਮ ਨਿਪਟ ਜਾਂਦੇ ਆ ਆਮੀਨ ਸਾਡੇ ਕੋਲ 350 ਦੇ ਕਰੀਬ ਟ੍ਰੈਫਿਕ ਮੁਲਾਜ਼ਮ ਹੈਗੇ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਦੇ ਵਿੱਚ ਤੇ ਅਸੀਂ ਇਨਸਪੈਕਟਰ ਲੈਵਲ ਤੇ ਸਬ ਇੰਸਪੈਕਟਰ ਲੈਵਲ ਦੇ ਸਬ ਜ਼ੋਨ ਬਣਾਏ ਹੋਏ ਦੀ ਜਿਹੜੇ ਉਹ ਸੱਤ ਜ਼ੋਨ ਨੂੰ ਦੋ ਡੀਐਸਪੀ ਲੈਵਲ ਦੇ ਆਫਸਰਸ ਦੇ ਵਿੱਚ ਵੰਡੇ ਆ ਜ਼ੋਨ 1 ਐਂਡ ਜ਼ੋਨ 2 ਤੇ ਉਸ ਦੇ ਉੱਪਰ ਏਡੀਐਸਪੀ ਟ੍ਰੈਫਿਕ ਸਰਪਾਲ ਸਿੰਘ ਨੇ ਤੇ ਉਹਨਾਂ ਉੱਪਰ ਮੈਂ ਸੁਪਰਵਾਈਜ਼ ਕਰ ਰਿਹਾ ਜੀ ਤੇ ਅਸੀਂ ਮੇਨ ਮੇਨ ਪੁਆਇੰਟਸ ਤੇ ਮੇਨ ਮੇਨ ਚੌਂਕ ਤੇ ਅਸੀਂ ਟ੍ਰੈਫਿਕ ਪੁਲਿਸ ਡਿਪਲੋਏ ਕੀਤੀ ਕਿ ਲੋਕਾਂ ਨੂੰ ਸਮੱਸਿਆ ਨਾ ਹੋਵੇ ਜਦੋਂ ਵੀ ਦਾਸਾਸ਼ ਥੋੜੇ ਜ਼ਿਆਦਾ ਹੁੰਦੇ ਜਿਵੇਂ ਰਿਆਲਕ ਚੌਂਕ ਹੋ ਗਿਆ ਕ੍ਰਿਸਟਲ ਚੌਂਕ ਹੋ ਗਿਆ ਆਪਣਾ ਇਨ ਆਊਟ ਬੇકરી ਵਾਲਾ ਹੋ ਗਿਆ ਹਾਲ ਬਾਜ਼ਾਰ ਗੇਟਕੀਮਾ ਹਾਥੀ ਗੇਟ ਵਰਗਾ ਹੋਵੇ ਖਜ਼ਾਨਾ ਗੇਟ ਵਰਗਾ ਤੇ ਆਊਟਰ ਵੀ ਅਸੀਂ ਜਿਹੜਾ ਹੈਗਾ ਆਪਣਾ ਕਚੇਰੀ ਚੌਂਕ ਤੇ ਹੋਰ ਵੀ ਮੇਨ ਮੇਨ ਪੁਆਇੰਟਸ ਤੇ ਅਸੀਂ ਡਿਪਲੋਏ ਕੀਤੇ ਆ ਇਸ ਤੋਂ ਇਲਾਵਾ ਸਾਡੀ ਟੋ ਵੈਂਟਸ ਵੀ ਚੱਲ ਰਹੀਆਂ ਨੇ ਜਿਹੜਾ ਵੀ ਕੋਈ ਰੋਂਗ ਪਾਰਕਿੰਗ ਕਰਦਾ ਹੈ ਤੇ ਉਹਦੀ ਗੱਡੀ ਅਸੀਂ ਟੋ ਕਰਦੇ ਹਾਂ ਤੇ ਜੋ ਵੀ ਫਾਈਨ ਹੁੰਦਾ ਉਹ ਆਫੈਂਡਰ ਨੂੰ ਦੇਣਾ ਪੈਂਦਾ ਤੇ ਉਹ ਇਸ ਤੋਂ ਇਲਾਵਾ ਅਸੀਂ ਓਵਰ ਸਪੀਡਿੰਗ ਤੇ ਵੀ ਚਲਾਨਸ ਕਰਦੇ ਹਾਂ ਤੇ ਡਰਿੰਕਿੰਗ ਡਰਾਈਵ ਤੇ ਵੀ ਅਸੀਂ ਹੁਣ ਸ਼ੁਰੂ ਕੀਤਾ ਹੈ ਮਾਨਯੋਗ ਪੁਲਿਸ ਕਮਿਸ਼ਨਰ ਦਾ ਗੁਰਪ੍ਰਿੰਤ ਸਿੰਘ ਪੁੱਲਰ ਸਾਹਿਬ ਉਹਨਾਂ ਦੇ ਦਿਸਾ ਨਿਰਦੇਸ਼ ਹੈ ਤੇ ਉਹ ਵੀ ਕਮਿਸ਼ਨਰ ਸਾਹਿਬ ਦਾ ਵੀ ਮੇਨ ਫੋਕਸ ਟ੍ਰੈਫਿਕ ਤੇ ਕਿ ਲੋਕਾਂ ਨੂੰ ਕੋਈ ਵੀ ਕਿਸੇ ਵੀ ਟਾਈਪ ਦੀ ਪ੍ਰੋਬਲਮ ਨਾ ਆਏ ਆਪਣੇ ਜਦੋਂ ਵੀ ਕੰਮਕਾਜ ਲਈ ਘਰਾਂ ਨੂੰ ਜਾਂਦੇ ਆਪਣੇ ਆਫਿਸ ਤੋਂ ਕਿ ਜਿਹੜੇ ਕਮਰਸ਼ੀਅਲ ਵਹੀਕਲ ਚੱਲਦੇ ਨੇ ਸ਼ਹਿਰ ਤੋਂ ਬਾਹਰ ਜਿਵੇਂ ਕਿ ਸਰਦੀ ਦੇ ਦਿਨ ਨੇ ਧੁੰਦ ਪੈਂਦੀ ਹੈ ਤਾਂ ਉਹਨਾਂ ਲਈ ਕੋਈ ਜਿਵੇਂ ਲਾਈਟਾਂ ਰਿਫਲੈਕਟਰ ਲਗਾਉਣ ਦਾ ਵੀ ਕੋਈ ਅਸੀਂ ਬਿਲਕੁਲ ਜੀ ਉਹ ਹਰ ਐਸ ਪਰ ਗਵਰਨਮੈਂਟ ਰੂਲ ਹਰ ਗੱਡੀ ਦੇ ਪਿੱਛੇ ਇੱਕ ਰਿਫਲੈਕਟਰ ਲਾਈਟ ਹੋਣੀ ਚਾਹੀਦੀ ਹੈ ਤੇ ਜਿਹੜੇ ਵੀ ਨਹੀਂ ਹੋਏਗੀ ਉਹਨਾਂ ਨੂੰ ਅਸੀਂ ਉਹਨਾਂ ਦਾ ਅਸੀਂ ਫਾਈਨ ਵੀ ਕਰਾਂਗੇ ਚਲਾਣ ਵੀ ਕਰਾਂਗੇ ਤੇ ਜੇ ਲੋੜ ਪਈ ਤਾਂ ਅਸੀਂ ਪਾਉਂ ਵੀ ਕਰਾਂਗੇ ਤੇ ਐਸ ਪਰ ਗਵਰਨਮੈਂਟ ਰੂਲ ਜਿਹੜੀ ਵੀ ਲਾਈਟ ਰਿਫਲੈਕਟਰ ਲਾਈਟਸ ਤੇ ਪਿਛਲੀ ਜਿਹੜੀ ਆਪਣੀ ਕਾਰ ਦੀ ਵਹੀਕਲ ਦੀ ਰੀਅਰ ਲਾਈਟਸ ਹੁੰਦੀਆਂ ਉਹ ਵਰਕਿੰਗ ਹੋਣੀ ਚਾਹੀਦੀਆਂ ਚਾਹੇ ਧੁੰਦ ਪਈ ਜਾਂ ਨਾ ਪਈ ਤੋਂ ਮੈਨੂੰ ਸਗੋਂ ਥੋੜਾ ਜ਼ਿਆਦਾ ਹੁੰਦਾ ਹੈ ਤੇ ਮੈਂ ਹੀ ਅਪੀਲ ਕਰੂੰਗਾ ਲੋਕਾਂ ਨੂੰ ਕਿ ਧੁੰਦਾਂ ਦਾ ਟਾਈਮ ਆ ਰਿਹਾ ਹੈ ਆਵੀ ਕੇ ਪਿੱਛੇ ਵੀ ਥੋੜੇ ਥੋੜੇ ਨੇ ਪਹਿਲਾਂ ਤੁੰ ਦਾ ਕਾਫੀ ਪਈ ਹੈ ਤੇ ਬਹੁਤ ਹੀ ਸਾਵਧਾਨੀ ਨਾਲ ਆਪਣੇ ਗੱਡੀ ਚਲਾਓ ਕੋਈ ਤੁਹਾਡੇ ਵੀ ਕਰ ਵੇਟ ਕਰ ਰਿਹਾ ਹੈ ਕੋਈ ਦੂਸਰੇ ਦੇ ਵੀ ਕਰ ਵੇਟ ਕਰ ਰਿਹਾ ਹੈ ਇਹ ਨਾ ਹੈ ਕਿ ਤੁਹਾਡੀ وجہ ਤੋਂ ਕਿਸੇ ਦੂਸਰੇ ਨੂੰ ਨੁਕਸਾਨ ਹੋਵੇ ਤੇ ਬਿਲਕੁਲ ਸਪੀਡ ਲਿਮਟ ਵਿੱਚ ਰਹਿ ਕੇ ਤੇ ਕਾਰ ਨੂੰ ਹੌਲੀ ਚਲਾਓ ਐਸ ਪਰ ਪ੍ਰਿਸਕ੍ਰਾਈਬਡ ਸਟਰੀਟ ਲਿਮਿਟਸ ਦੀ ਸਪੀਡ ਲਿਮਿਟਸ ਆ ਕਈ ਚੌਕ ਨੇ ਜਿੱਥੇ ਕਿ ਲਾਈਟਾਂ ਬੰਦ ਪਈਆਂ ਨੇ ਉਹਨਾਂ ਦੇ ਵੀ ਕੋ ਰਿਪੇਅਰ ਵਗੈਰੇ ਕੀਤੀ ਜਿਉਂਕਿ ਲਾਈਟ ਚੱਲਦੀ ਨਾ ਹੋਣ ਕਰਕੇ ਲੋਕ ਫਿਰ ਇੱਕ ਦੂਜੇ ਨੂੰ ਰੂਲ ਨਹੀਂ ਫੋਲੋ ਕਰਦੇ ਕਿ ਉਧਰੋਂ ਆ ਰਿਹਾ ਪਤਰੋਂ ਆ ਰਿਹਾ ਅਸੀਂ ਮਾਨਯੋਗ ਕਮਿਸ਼ਨਰ ਮਿਊਨਿਸਪਲ ਕਮਿਸ਼ਨਰ ਸਾਹਿਬ ਨੂੰ ਰਿਕੁਐਸਟ ਕੀਤੀ ਹੈ ਜਿਹੜੀ ਵੀ ਲਾਈਟਾਂ ਵਰਕਿੰਗ ਨਹੀਂ ਹੈਗੀਆਂ ਉਹ ਉਹਨਾਂ ਨੂੰ ਰਿਪੇਅਰ ਕਰਵਾਉਣ ਲਈ ਜਲਦੋਂ ਜਲਦ ਕਿ ਲੋਕਾਂ ਨੂੰ ਮਤਲਬ ਟ੍ਰੈਫਿਕ ਦੀ ਜਿਹੀ ਸਿੰਨੀ ਪ੍ਰੋਬਲਮ ਨਾ ਆਵੇ ਕਿ ਜਿਵੇਂ ਕਿ ਹੋਣਾ ਕਿ ਸੀਜ਼ਨ ਆ ਰਿਹਾ ਪਤੰਗਾਂ ਦਾ ਤੇ ਚਾਈਨਾ ਡੋਰ ਦੀ ਵਰਤੋਂ ਜਦਾ ਵਾਚਨ ਦੀਆਂ ਪਿੱਛੇ ਜੇ ਐਕਸੀਡੈਂਟ ਵੀ ਹੋਈ ਨੇ ਮੌਤਾਂ ਵੀ ਹੋਈਆਂ ਨੇ ਤੇ ਲੋਕਾਂ ਨੂੰ ਕੀ ਅਪੀਲ ਕਰੂੰਗਾ ਕਿਉਂਕਿ ਤੇਜ ਬਾਣ ਚੱਲਦੇ ਨੇ ਤੇ ਚਾਈਨਾ ਡੋਰ ਦੀ ਵਰਤੋਂ ਕੀਤੀ ਜਾਂਦੀ ਹੈ ਕੋਈ ਨਾ ਕੋਈ ਨੁਕਸਾਨ ਹੋ ਜਾਂਦਾ ਮੈਂ ਇਹ ਅਪੀਲ ਕਰੂੰਗਾ ਸਾਰੇ ਜਿਹੜੇ ਵੀ ਲੋਕ ਪਤੰਗ ਪਤੰਗ ਤੇ ਡੋਰਾ ਵੇਚਦੇ ਕਿ ਚਾਈਨਾ ਡੋਰ ਨਾ ਵੇਚਣ ਜੇ ਉਹ ਵੇਚਣਗੇ ਤੇ ਜੇ ਫੜੇਗੇ ਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਆ ਪਹਿਲਾਂ ਵੀ ਮੈਂ ਪਰਸਨਲੀ ਵੀ ਅਪੀਲ ਕੀਤੀ ਹੈ ਸੋਸ਼ਲ ਮੀਡੀਆ ਤੇ ਬੇਸਤੇ ਰਹੇ ਕਿ ਬਿਲਕੁਲ ਵੀ ਦੀ ਵਰਤਨਾ ਕਰਨ ਇਹ ਇੱਕ ਅਫੈਂਸ ਹੈਗਾ ਤੇ ਤੁਹਾਡੇ ਖਿਲਾਫ ਕਰਚਾ ਵੀ ਹੋਏਗਾ ਜਿਹੜਾ ਵੀ ਦੇਖਿਆ ਲੋਕਾਂ ਨੂੰ ਵੀ ਸਹਿਯੋਗ ਲਈ ਕਹੋ ਕਿ ਟ੍ਰੈਫਿਕ ਪੁਲਿਸ ਚੋਰਾਹਿਆਂ ਦੇ ਵਿੱਚ ਹੁੰਦੀ ਹੈ ਲੋਕਾਂ ਨੂੰ ਵੀ ਸਹਿਯੋਗ ਦੀ ਉਹਨਾਂ ਨੂੰ ਲੋਕਾਂ ਦੇ ਸਹਿਯੋਗ ਦੀ ਲੋੜ ਹੁੰਦੀ ਹੈ ਲੋਕਾਂ ਨੂੰ ਵੀ ਅਪੀਲ ਮੈਂ ਤਾਂ ਲੋਕਾਂ ਨੂੰ ਇਹ ਅਪੀਲ ਕਰੂੰਗਾ ਕਿ ਜਿਹੜਾ ਵੀ ਬੰਦਾ ਗੱਡੀ ਚਲਾਉਂਦਾ ਉਹਨੂੰ ਆਬਵੀਅਸਲੀ ਟ੍ਰੈਫਿਕ ਦੇ ਰੂਲਸ ਦਾ ਪਤਾ ਹੀ ਹੈ ਤੇ ਚੌਂਕ ਦੇ ਵਿੱਚ ਰਾਈਟ ਆਫ ਵੇ ਹੁੰਦਾ ਹੈ ਜਿਹੜਾ ਵੀ ਬੰਦਾ ਤੁਹਾਡੇ ਸੱਜੇ ਪਾਸੇ ਉਹ ਆ ਰਿਹਾ ਹੈ ਉਹਦਾ ਰਾਈਟ ਆਫ ਵੇ ਹੈ ਜਦ ਤੱਕ ਉੱਥੇ ਦਾ ਟ੍ਰੈਫਿਕ ਨਹੀਂ ਖਤਮ ਹੁੰਦਾ ਜਿਹੜੇ ਚੌਂਕਾਂ 'ਚ ਲਾਈਟਾਂ ਨਹੀਂ ਹੈਗੀਆਂ ਮੈਂ ਸਪੈਸ਼ਲੀ ਉਸ ਚੌਂਕ ਬਾਰੇ ਮੈਂ ਗੱਲ ਕਰ ਰਿਹਾ ਹਾਂ ਜਿਹੜਾ ਰਾਈਟ ਆਫ ਵੇ ਹੈ ਉਹ ਜਿਹੜਾ ਵੀ ਬੰਦਾ ਤੁਹਾਡੇ ਰਾਈਟ ਤੋਂ ਆ ਰਿਹਾ ਹੈ ਉਹਦਾ ਪਹਿਲਾ ਹੱਕ ਹੈ ਉਹ ਉੱਥੇ ਵੀ ਜਦੋਂ ਗੱਡੀਆਂ ਖਤਮ ਹੋਣਗੀਆਂ ਫਿਰ ਤੁਸੀਂ ਆਪਣੀ ਗੱਡੀ ਚਲਾਓਗੇ ਫਿਰ ਜਿਹੜਾ ਜਿਹੜਾ ਬੰਦਾ ਤੁਹਾਡੇ ਲੈਫਟ 'ਤੇ ਹੈ ਤੇ ਤੁਸੀਂ ਉਹਦੇ ਰਾਈਟ 'ਤੇ ਹੋ ਫਿਰ ਤੁਸੀਂ ਜਾਓਗੇ ਐਵੇਂ ਹੀ ਹਰ ਪਾਸੇ ਦਾ ਰਾਈਟ ਆਫ ਵੇ ਹੁੰਦਾ ਹੈ ਅਈ ਮੈਂ ਲੋਕਾਂ ਨੂੰ ਅਪੀਲ ਕਰੂੰਗਾ ਕਿ ਜੇ ਲਾਈਟ ਨਹੀਂ ਵੀ ਹੈ ਟ੍ਰੈਫਿਕ ਮੁਲਾਜ਼ਮ ਨਹੀਂ ਵੀ ਖੜੇ ਪਰ ਤੁਹਾਨੂੰ ਇਸ ਰੂਲ ਬਾਰੇ ਜ਼ਰੂਰ ਪਤਾ ਹੋਣਾ ਚਾਹੀਦਾ ਹੈ ਹਰ ਚੌਂਕ ਤੇ ਕਿ ਇੱਕ ਰਾਈਟ ਆਫ ਵੇ ਜਿਹੜਾ ਹੈ ਮੈਂ ਦੁਬਾਰਾ ਵੀ ਰਿਪੀਟ ਕਰ ਰਹੇ ਹਾਂ ਜਿਹੜਾ ਵੀ ਜਦੋਂ ਵੀ ਤੁਸੀਂ ਆ ਰਹੇ ਹੋ ਤੁਹਾਡੇ ਰਾਈਟ ਤੋਂ ਜਿਹੜੀ ਕਾਰ ਆ ਰਹੀ ਹੈ ਉਹਦਾ ਪਹਿਲਾ ਹੱਕ ਹੈ ਜਾਣ ਦਾ ਫਿਰ ਤੁਹਾਡਾ ਹੈ ਫਿਰ ਅਗਲੇ ਦਾ ਹੈ ਫਿਰ ਉਸ ਤੋਂ ਅਗਲੇ ਦਾ ਹੈ ਬਿਲਕੁਲ ਜੀ ਟ੍ਰੈਫਿਕ ਰੂਲ ਬਾਰੇ ਲੋਕਾਂ ਨੂੰ ਜਾਗਰੂਕਤਾ ਵੀ ਕੀਤਾ ਜਾਇਆ ਉਹ ਕੈਂਪ ਉਹਗਿਆ ਰਹਾਂ ਜਾਂ ਕਿਤੇ ਸੜਕਾਂ ਦੇ ਚਮਕਣ ਦੇ ਵਿੱਚ ਸਾਡਾ ਹਰ ਸਾਲ ਟ੍ਰੈਫਿਕ ਵੀਕ ਲੱਗਦਾ ਹੈ ਇਸ ਸਾਲ ਵੀ ਅਸੀਂ ਲਾਵਾਂਗੇ ਤੇ ਲੋਕਾਂ ਨੂੰ ਵੈਸੇ ਵੀ ਅਸੀਂ ਜਾਗਰੂਕ ਕਰਦੇ ਰਹਿੰਨਾ ਹੈ ਸੋਸ਼ਲ ਮੀਡੀਆ ਥਰੂ ਅੱਜਕੱਲ ਦਾ ਸੌਖਾ ਹੀ ਬੜਾ ਹੈ ਗੂਗਲ ਤੇ ਸਾਰਾ ਕੁਝ ਹੈਗਾ ਤੁਸੀਂ ਮੋਬਾਈਲ ਖੋਲੋ ਤੁਹਾਨੂੰ ਹਰ ਰੂਲ ਹਰ ਰੈਗੂਲੇਸ਼ਨ ਤੁਹਾਡੇ ਪਤਾ ਚੱਲ ਜਾਂਦੀ ਹੈ ਪਰ ਉਹ ਵੀ ਪੜੋ ਅਬਜ਼ਰਵ ਵੀ ਕਰੋ ਜ਼ਿਆਦਾ ਤੇਜ਼ ਨਾ ਗੱਡੀ ਚਲਾਓ ਹੈਲਮਟ ਪਾ ਕੇ ਚਲਾਓ ਉਹ ਤੁਹਾਡੀ ਸੁਰੱਖਿਆ ਲਈ ਹੈ ਤੁਹਾਡੇ ਪਰਿਵਾਰ ਲਈ ਵੀ ਠੀਕ ਹੈ ਜੇ ਤੁਹਾਨੂੰ ਕੋਈ ਰਬਨਾ ਕਰੇ ਸੱਪੇਟ ਲੱਗੇ ਤੇ ਤੁਹਾਡਾ ਪਰਿਵਾਰ ਬਹੁਤ ਪਰੇਸ਼ਾਨ ਹੁੰਦਾ ਤੁਹਾਡੇ ਨਾਲ ਤੁਹਾਡੇ ਤੋਂ ਤੁਹਾਡੇ ਨਾਲੋਂ ਤੇ ਅਬ ਬਿਲਕੁਲ ਧਿਆਨ ਨਾਲ ਗੱਡੀਆਂ ਚਲਾਓ ਤੇ ਸੁਖੀ ਸ਼ਾਂਤੀ ਕਰ ਪਹੁੰਚੋ ਤੇ ਦੂਸਰਿਆਂ ਨੂੰ ਵੀ ਸੇਵ ਰੱਖੋ ਅੱਜ ਮੀਟਿੰਗ ਕੀਤੀ ਗਈ ਹੈ ਕਿ ਟ੍ਰੈਫਿਕ ਅਧਿਕਾਰੀ ਵੀ ਇੱਥੇ ਪਹੁੰਚੇ ਨੇ ਤੇ ਕੀ ਅੱਜ ਡਿਸੀਜਨ ਲਿਆ ਗਿਆ ਜਿਹੜੀ ਸਾਡੀ ਮੀਟਿੰਗ ਹੋਣੀ ਕੀਤੀ ਗਈ ਹੈ ਉਦ ਲਈ ਅਸੀਂ ਇਹ ਡਿਸੀਜਨ ਲਿਆ ਤਾਂ ਕਿ ਮੈਕਸਿਮਮ ਨੰਬਰ ਆਫ ਚਲਾਨਸ ਕਰੋ ਜਿਹੜੇ ਅਫੈਂਡਰਸ ਨੇ ਉਹਦੇ ਸੀਟ ਬੈਲਟਸ ਹੋ ਗਏ ਹੈਲਮਟ ਹੋ ਗਏ ਜਾਂ ਗ੍ਰਿੰਡ ਡਰਾਈਵ ਹੋ ਗਿਆ ਤੇ ਓਵਰ ਸਪੀਡ ਹੋ ਗਈ ਇਹ ਮੀਨ ਸਾਡਾ ਚਾਰ ਸਾਡੇ ਫੋਕਸ ਰਹੇਗੇ ਉਸ ਤੋਂ ਇਲਾਵਾ ਸਾਡਾ ਜੇ ਕੋਈ ਟ੍ਰੈਫਿਕ ਲਾਈਟਸ ਨੂੰ ਜੰਪ ਕਰੇਗਾ ਇਹ ਮਨ ਫੋਕਸ ਸਾਡੇ ਮੇਨ ਨਹੀਂ ਹੈ थैंक यू